ਦੱਸਿਆ ਜਾ ਰਿਹਾ ਕਿ ਆਪਣੇ ਆਸ਼ਕ ਦੇ ਨਾਲ ਹੁਣ ਉਹਨੇ ਸਾਰਾ ਜੁਰਮ ਆ ਜਿਹੜਾ ਉਹ ਕਬੂਲ ਲਿਆ ਕਿ ਮੈਂ ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਮਾਰਿਆ ਸੀ, ਕਿਵੇਂ ਤੜਫਾ ਤੜਫਾ ਕੇ ਉਹਨੂੰ ਮਾਰਿਆ। ਤੇ ਇਹੋ ਜਿਹੀਆਂ ਜਿਹੜੀਆਂ ਸਪਣੀਆਂ ਨੇ ਅੱਜ ਸਾਡੇ ਘਰਾਂ ਦੇ ਵਿੱਚ, ਬੇਸ਼ੱਕ ਮਾਂ ਦਾ ਰੁਤਬਾ ਸਭ ਤੋਂ ਉੱਚਾ ਦਰਜਾ ਦਿੱਤਾ ਜਾਂਦਾ। ਆਖ ਇਸ ਵੇਲੇ ਦੀਆਂ ਤੁਹਾਨੂੰ ਤਿੰਨ ਜਿਹੜੀਆਂ ਅਹਿਮ ਵੱਡੀਆਂ ਖਬਰਾਂ ਦਾ ਸੁਣਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਦੇ ਨਾਲ ਆ। ਹਾਈ ਕੋਰਟ ਵੱਲੋਂ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਉਹ ਜ਼ਮਾਨਤ ਨਹੀਂ ਮਿਲੀ ਤੇ ਹਾਈ ਕੋਰਟ ਵੱਲੋਂ ਇੱਕ ਆਪਾਂ ਕਹਿੰਦੇ ਕਿ ਵੱਡਾ ਝਟਕਾ ਦਿੱਤਾ ਗਿਆ ਬਿਕਰਮ ਸਿੰਘ ਮਜੀਠੀਏ ਨੂੰ। ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਫਿਰ ਨਾਭਾ ਜੇਲ੍ਹ ਦੇ ਵਿੱਚ ਹੁਣ ਪੰਦਰਾਂ ਦਿਨਾਂ ਜਿਹੜੇ ਉਹ ਬਿਤਾਉਣੇ ਪੈਣਗੇ, ਕਿਉਂਕਿ ਲਗਾਤਾਰ ਮਜੀਠੀਆ ਜਿਹੜਾ ਜ਼ਮਾਨਤਾਂ ਮੰਗਦਾ ਰਿਹਾ, ਪਰ ਇਹ ਦੱਸਿਆ ਜਾ ਰਿਹਾ ਕਿ ਮਜੀਠੀਏ ਦੇ ਖਿਲਾਫ ਸਬੂਤ ਤੇ ਸਬੂਤ ਆ ਜਿਹੜੇ ਉਹ ਇਕੱਠੇ ਹੋ ਰਹੇ ਨੇ। ਜਿਹੜਾ ਕਿ ਪਹਿਲਾਂ ਸੱਤ ਸੌ ਕਰੋੜ ਰੁਪਈਆ ਸੀ, ਫਿਰ ਉਹ ਇੱਕ ਹਜ਼ਾਰ ਕਰੋੜ ਰੁਪਈਆ ਦੱਸਿਆ ਜਾ ਰਿਹਾ, ਤੇ ਹੁਣ ਪਤਾ ਨਹੀਂ ਹੋਰ ਉਹਦੇ ਕਿੰਨੇ ਕਿੰਨੇ ਕਿੱਥੇ ਕਿੱਥੇ ਪਲਾਟ ਆ, ਸ਼ਿਮਲੇ, ਦਿੱਲੀ, ਜਿਹੜਾ ਕਿ ਹੋਰ ਜਿਹੜਾ ਹਿਮਾਚਲ ਦੇ ਤੇ ਜਿਹੜਾ ਪੰਜਾਬ ਦੇ ਵਿੱਚ ਆ। ਇਹਨੂੰ ਲੈ ਕੇ ਵਿਜੀਲੈਂਸ ਵੱਲੋਂ ਕਿਹਾ ਗਿਆ ਹਾਈ ਕੋਰਟ ਦੇ ਵਿੱਚ ਆ ਕਿ ਸਾਨੂੰ ਹੋਰ ਵੀ ਜਿਹੜਾ ਸਬੂਤ ਚਾਹੀਦੇ ਆ। ਬੇਸ਼ੱਕ ਰਿਮਾਂਡ ਤੇ ਨਹੀਂ ਲਿੱਤਾ ਗਿਆ, ਬੇਸ਼ੱਕ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਦਸ਼ਾ ਗਾ ਕਿ ਜਿਹੜਾ ਬਿਕਰਮ ਮਜੀਠੀਆ ਦਾ ਜਿਹੜਾ ਰਿਮਾਂਡ ਆ ਜਿਹੜਾ ਉਹ ਵਿਜੀਲੈਂਸ ਲੈ ਸਕਦੀ ਆ, ਜਾਣੀ ਕਿ ਹੋਰ ਵੀ ਜਿਹੜਾ ਘੋਖ ਪੜਤਾਲ ਕਰ ਸਕਦੀ ਹੈ ਇਸ ਮਾਮਲੇ ਦੇ ਵਿੱਚ। ਜਿਹੜੀ ਇਹ ਵੱਡੀ ਖਬਰ ਜੁੜੀ ਆ, ਤੁਹਾਨੂੰ ਦੱਸ ਦਈਏ ਕਿ ਸੱਤ ਸੌ ਕਰੋੜ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਚੁੱਕਿਆ ਹੋਇਆਗਾ, ਨਾਲ ਹੀ ਜਿਹੜਾ ਇੱਕ ਉਹਦਾ ਦੋਸਤ ਆ ਉਹਨੂੰ ਵੀ ਜਿਹੜਾ ਕਾਬੂ ਕਰ ਲਿਆ, ਤੇ ਹੁਣ ਉਹਦਾ ਸਾਲਾ ਗਾ ਗਜਪਤ ਸਿੰਘ ਗਰੇਵਾਲ, ਉਹਦੇ ਉੱਤੇ ਵੀ ਜਿਹੜਾ ਵਾਰੰਟ ਇਸ਼ੂ ਹੋਏ ਨੇ, ਉਹਨੂੰ ਜਿਹੜਾ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਸੂਤਰਾਂ ਦੀ ਜੇਕਰ ਮੰਨੀਏ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸੁਖਬੀਰ ਬਾਦਲ ਤੱਕ ਜਿਹੜੀ ਗੱਜ ਡਿੱਗ ਸਕਦੀ ਆ, ਯਾਨੀ ਕਿ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਕਿਸੇ ਵੇਲੇ ਵੀ ਜਿਹੜੀ ਕਿ ਗ੍ਰਿਫਤਾਰ ਹੋ ਸਕਦੀ ਆ, ਵਿਜੀਲੈਂਸ ਕਰ ਸਕਦੀ ਆ। ਇੱਥੋਂ ਤੱਕ ਇਹ ਵੀ ਸਾਹਮਣੇ ਆਇਆ ਕਿ ਸੁਖਬੀਰ ਬਾਦਲ ਨੂੰ ਵੀ ਜਿਹੜਾ ਹੱਥ ਪੈ ਸਕਦਾ ਗਾ। ਜਿਹੜੀ ਇਹ ਵੱਡੀ ਖਬਰ ਆ ਤੁਹਾਨੂੰ ਮੈਂ ਦੱਸਣ ਲੱਗਿਆ ਸੂਤਰਾਂ ਦੇ ਮਿਲੀ ਜਾਣਕਾਰੀ ਅਨੁਸਾਰ ਆ। ਬੇਸ਼ੱਕ ਅੱਜ ਜੇ ਆਪਾਂ ਗੱਲ ਕਰੀਏ ਤੇ ਬੇਸ਼ੱਕ ਅੱਜ ਸਰਕਾਰ ਭਗਵੰਤ ਮਾਨ ਦੀ ਬੇਸ਼ੱਕ ਸਾਲ ਰਹਿ ਗਿਆ, ਪਰ ਹੁਣ ਦੇਖਦੇ ਆ ਕਿ ਕਹਿੰਦਾ ਸੀ ਕਿ ਭਗਵੰਤ ਮਾਨ ਕਿ ਮੈਂ ਸੁੱਖ ਬਿਲਾਸ ਆ ਜਿਹੜਾ ਉਹ ਢਾਊਂਗਾ, ਤੇ ਜਿਹੜਾ ਕਿ ਸੁਖਬੀਰ ਬਾਦਲ ਨੇ ਤਾਂ ਮੋੜਵਾਂ ਜਵਾਬ ਦਿੱਤਾ ਸੀ ਕਿ ਭਾਈ ਤੂੰ ਕਾਰਵਾਈ ਕਰ ਜੇ ਤੇਰੇ ਕੋਲੇ ਕੁਛ ਹੈਗਾਗਾ। ਹੁਣ ਇਹਦੇ ਉੱਤੇ ਵੀ ਚਰਚਾ ਬਣੀ ਆ, ਇਹ ਵੀ ਦੇਖਦੇ ਆ ਕਿ ਸੁੱਖ ਬਿਲਾਸ ਜਿਵੇਂ ਭਗਵੰਤ ਮਾਨ ਕਹਿੰਦਾ ਸੀ ਕਿ ਉਹਨੂੰ ਢਾਹ ਕੇ ਭਾਈ ਸਕੂਲ ਬਣਾਇਆ ਜਾਊਗਾ, ਹਸਪਤਾਲ ਬਣਾਇਆ ਜਾਏ ਜਾਣਗੇ ਜਾਂ ਕੁਝ ਹੋਰ ਆ, ਇਹ ਸਾਰਾ ਕੁਝ ਲੀਗਲ ਆ ਜਾਂ ਅਨਲੀਗਲ ਆ, ਇਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਾਂਗੇ। ਦੂਸਰੀ ਖਬਰ ਤੁਹਾਨੂੰ ਲਗਾਤਾਰ ਆ ਜਿਹੜੀ ਫਰੀਦਕੋਟ ਤੋਂ ਸਾਹਮਣੇ ਆ ਰਹੀ ਆ ਕਿ ਇੱਕ ਲੜਕੀ ਨੇ ਹੀ ਇੱਕ ਨੌਜਵਾਨ ਜਿਹੜਾ ਕਿ ਬਹੁਤ ਹੀ ਸੋਹਣਾ ਸੁਨੱਖਾ ਸਰਦਾਰ ਨੌਜਵਾਨ ਸੀ, ਆਪਣੀ ਹੀ ਘਰਵਾਲੀ ਨੇ ਜਿਹੜਾ ਕਿ ਆਪਣੇ ਹੀ ਆਸ਼ਕ ਦੇ ਨਾਲ ਮਿਲ ਕੇ ਪਤੀ ਦਾ ਜਿਹੜਾ ਕਤਲ ਕਰ ਦਿੱਤਾ। ਬਹੁਤ ਹੀ ਮੰਦਭਾਗੀ ਤੇ ਦੁਖਦਾਈ ਘਟਨਾ ਗੀ। ਇਕਲੌਤਾ ਪੁੱਤ ਸੀ ਮਾਪਿਆਂ ਦਾ, ਪੱਚੀ ਕਿੱਲੇ ਜਿਹੜੀ ਜ਼ਮੀਨ ਜਿਹੜਾ ਹੜੱਪਣ ਦੇ ਦੋਸ਼ ਵਿੱਚ। ਬਹੁਤ ਹੀ ਸੋਹਣਾ ਸੁਨੱਖਾ ਸਰਦਾਰ ਨੌਜਵਾਨ ਸੀ। ਆਪਣੀ ਹੀ ਘਰਵਾਲੀ ਨੇ ਜਿਹੜਾ ਕਿ ਆਪਣੇ ਹੀ ਆਸ਼ਕ ਦੇ ਨਾਲ ਮਿਲ ਕੇ ਪਤੀ ਦਾ ਜਿਹੜਾ ਕਤਲ ਕਰ ਦਿੱਤਾ। ਬਹੁਤ ਹੀ ਮੰਦਭਾਗੀ ਤੇ ਦੁਖਦਾਈ ਘਟਨਾ ਗੀ। ਇਕਲੌਤਾ ਪੁੱਤ ਸੀ ਮਾਪਿਆਂ ਦਾ, ਪੱਚੀ ਕਿੱਲੇ ਜਿਹੜੀ ਜ਼ਮੀਨ ਜਿਹੜਾ ਹੜੱਪਣ ਦੇ ਦੋਸ਼ ਵਿੱਚ। ਇਹ ਦੱਸਿਆ ਜਾ ਰਿਹਾ ਕਿ ਪੱਚੀ ਕਿੱਲਿਆਂ ਤੇ ਅੱਖ ਸੀ ਉਸ ਜਨਾਨੀ ਦੀ ਤੇ ਉਹਨੂੰ ਜਿਹੜਾ ਕਿ ਉਹਦਾ ਸਹੁਰਾ ਸੀ ਆਪਣੀ ਧੀਆਂ ਵਾਂਗੂ ਪਾਲਦਾ ਸੀ, ਪਰ ਜਦੋਂ ਇਹ ਸਾਪਣੀਆਂ ਬਣ ਕੇ ਜਦੋਂ ਡੰਗ ਚਲਾਉਂਦੀਆਂ ਨੇ, ਡੰਗ ਮਾਰਦੀਆਂ ਨੇ, ਫਿਰ ਪਤਾ ਨਹੀਂ ਲੱਗਣ ਦਿੰਦੀਆਂ। ਅਨੇਕਾਂ ਕਹਾਣੀਆਂ ਨੇ ਜਿਹੜੀਆਂ ਪਿੰਡਾਂ ਸ਼ਹਿਰਾਂ ਦੇ ਵਿੱਚ ਦਬ ਕੇ ਰਹਿ ਗਈਆਂ, ਜਿਨ੍ਹਾਂ ਨੇ ਆਪਣੇ ਪਤੀ ਮਾਰੇ ਆ, ਜਿਹੜੀਆਂ ਕਿ ਇਹ ਕਹਾਣੀਆਂ ਬਾਹਰ ਨਹੀਂ ਆਈਆਂ। ਤੇ ਕਈਆਂ ਜਿਹੜੇ ਇਹੋ ਜਿਹੇ ਮਾਪੇ ਆ, ਇਹੋ ਜਿਹੇ ਜਿਹੜਾ ਕਿ ਬਹੁਤੇ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਕਿ ਜਿਨ੍ਹਾਂ ਨੇ ਆਪਣੀਆਂ ਲੜਕੀਆਂ ਮਾਰ ਕੇ ਇੱਕ ਕਿਸੇ ਦੀ ਦੋ ਅੱਖ ਪਾਈਆਂ ਹੋਈਆਂ ਨੇ, ਪੁਲਿਸ ਤੱਕ ਅਜੇ ਤੱਕ ਸੂਹ ਨਹੀਂ ਕਿਸੇ ਨੂੰ ਮਿਲੀ। ਇਹ ਬੜਾ ਜਿਹੜਾ ਗੁਪਤੀ ਤਰੀਕੇ ਦੇ ਨਾਲ ਕਈ ਪਤੀ ਵੀ ਮਾਰੇ ਆ ਤੇ ਉਹਨਾਂ ਦਾ ਵੀ ਜਿਹੜਾ ਸਾਰਾ ਕੁਝ ਜਿਹੜਾ ਦੱਬਿਆ ਦਬਾਇਆ ਰਹਿ ਗਿਆ। ਜਦੋਂ ਤੱਕ ਇਹਨਾਂ ਲੋਕਾਂ ਨੂੰ ਇਹੋ ਜਿਹੇ ਅਨਸਰ ਜਿਹੜਾ ਕਿ ਕ੍ਰਿਮੀਨਲ ਲੋਕਾਂ ਨੂੰ ਨੱਥ ਨਹੀਂ ਪਾਉਂਦੀ, ਕ੍ਰਿਮੀਨਲ ਲੋਕ ਆ ਜਿਹੜੇ ਉਹ ਅਜੇ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਔਰਤਾਂ ਨੇ ਆਪਣੇ ਪਤੀ ਮਾਰੇ ਆ, ਜਿਨ੍ਹਾਂ ਪਤੀਆਂ ਨੇ ਆਪਣੀਆਂ ਬੇਟੀਆਂ ਦਾ ਕਤਲ ਕੀਤਾ, ਅਜੇ ਉਹ ਵੀ ਜਿਉਂਦਾ ਤਿਉਂ ਆ ਪੁਲਿਸ ਦੇ ਕੋਲ, ਬੇਸ਼ੱਕ ਰਿਪੋਰਟ ਹੈ ਜਾਂ ਨਾ ਹੈ, ਪਰ ਇਹ ਵੱਡਾ ਚੈਲੰਜ ਆ ਕਿ ਜਦੋਂ ਤੱਕ ਇਹ ਕ੍ਰਿਮੀਨਲ ਬੰਦੇ ਨੇ ਜਿਹੜੇ ਇਹ ਪਿੰਡਾਂ ਸ਼ਹਿਰਾਂ ਦੇ ਵਿੱਚ ਵਿਚਰਦੇ ਆ ਰਹਿੰਦੇ ਆ ਤੇ ਇਹਨਾਂ ਤੱਕ ਪੁਲਿਸ ਤੱਕ ਭਿਣਕ ਨਹੀਂ ਪੈਣ ਦਿੱਤੀ ਗਈ ਕਿ ਅਸੀਂ ਆਹ ਕਤਲ ਕਰਕੇ ਜਿਹੜਾ ਇਹ ਤੁਰੇ ਫਿਰਦੇ ਆ, ਇਹ ਤੇ ਵੀ ਜਿਹੜਾ ਸਕੰਜਾ ਕੱਸਣਾ ਜ਼ਰੂਰੀ ਆ। ਅਗਲੀ ਖਬਰ ਸੁਣਾਉਂਦੇ ਹਾਂ ਤੁਹਾਨੂੰ ਅਮਨਦੀਪ ਸਿੰਘ। ਅਮਨਦੀਪ ਸਿੰਘ ਉਦੋਂ ਸੁਰਖੀਆਂ ਦੇ ਵਿੱਚ ਆਈ ਸੀ, ਕਾਂਸਟੇਬਲ ਬਠਿੰਡਾ ਦੇ ਵਿੱਚ ਜਦੋਂ ਥਾਰ ਜਿਹੜਾ ਚਾਰ ਸੌ ਗ੍ਰਾਮ ਆ ਜਿਹੜਾ ਉਹ ਉਹਦੇ ਉੱਪਰ ਜਿਹੜਾ ਕਿ ਚਿੱਟਾ ਫੜਿਆ ਗਿਆ ਸੀ, ਚਾਰ ਗ੍ਰਾਮ, ਮਾਫ ਕਰਨਾ ਸੌਰੀ, ਸਤਾਰਾਂ ਗ੍ਰਾਮ, ਸਤਾਰਾਂ ਗ੍ਰਾਮ ਤੋਂ ਉੱਪਰ ਜਿਹੜਾ ਉਹ ਤੋਂ ਚਿੱਟਾ ਫੜਿਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਉਹ ਫਿਰ ਜ਼ਮਾਨਤ ਤੇ ਆਉਂਦੀ ਆ, ਪੁਲਿਸ ਚਲਾਨ ਨਹੀਂ ਪੇਸ਼ ਕਰ ਸਕੀ। ਉਸ ਤੋਂ ਬਾਅਦ ਜਦੋਂ ਇੱਕ ਪੱਤਰਕਾਰ ਦੇ ਨਾਲ ਇੰਟਰਵਿਊ ਕਰਦੀ ਆ, ਫਿਰ ਉਹਦਾ ਖੁਲਾਸਾ ਹੁੰਦਾ ਕਿ ਭਾਈ ਤੇਰੀ ਕੋਠੀ ਇੰਨੀ ਮਹਿੰਗੀ ਕਿੱਥੋਂ ਆ, ਕਿੱਥੋਂ ਰੁਪਈਆ ਆਇਆ, ਤੇਰੇ ਆ ਮਹਿੰਗੇ ਮਹਿੰਗੇ ਸੋਫੇ, ਬੈੱਡ ਆ, ਪਰਫਿਊਮ, ਘੜੀਆਂ, ਜਾਣੀ ਕਿ ਥਾਰਾਂ, ਗੱਡੀਆਂ, ਬੁਲਟ ਮੋਟਰਸਾਈਕਲ ਆ। ਜਦੋਂ ਇਹ ਗੱਲ ਸਾਹਮਣੇ ਆਈ ਤਾਂ ਫਿਰ ਵਿਜੀਲੈਂਸ ਨੇ ਉਹਦੇ ਤੇ ਸਕੰਜਾ ਕੱਸਿਆ ਤੇ ਵਿਜੀਲੈਂਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਈ ਸੀ ਅਮਨਦੀਪ ਕੌਰ। ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਸੀ, ਹੁਣ ਦੱਸਿਆ ਜਾ ਰਿਹਾ ਕਿ ਜ਼ਮਾਨਤ ਮਿਲ ਗਈ। ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹੋਰ ਵੱਡੀ ਖਬਰ ਸਾਹਮਣੇ ਨਾਲ ਹੀ ਨਿਕਲ ਕੇ ਆ ਰਹੀ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ। ਇਹ ਦੱਸਿਆ ਜਾ ਰਿਹਾ ਸੀ ਜਿਹੜਾ ਕਿ ਉਹ ਸ਼ਖਸ ਆ ਬਲਵਿੰਦਰ ਸਿੰਘ ਆ, ਕਹਿੰਦੀ ਸੀ ਕਿ ਮੇਰੀ ਤਾਂ ਇਹਦੇ ਨਾਲ ਕੋਈ ਗੱਲਬਾਤ ਨਹੀਂ, ਤੇ ਹੁਣ ਦੱਸਿਆ ਜਾ ਰਿਹਾ ਕਿ ਉਹਦੇ ਨਾਲ ਇਹਨੇ ਵਿਆਹ ਕਰਾ ਚੁੱਕਿਆਗਾ। ਇਸ ਲੜਕੀ ਅਮਨਦੀਪ ਕੌਰ ਕਾਂਸਟੇਬਲ ਜਿਹੜੀ ਪੁਲਿਸ ਮੁਲਾਜ਼ਮ ਤੇ ਜਿਹੜੀ ਕਿ ਬਲਵਿੰਦਰ ਕੌਰ ਦੀ ਪਤਨੀ ਆ, ਉਹ ਕਹਿੰਦੀ ਅੱਜ ਮੇਰੇ ਨਾਲ ਤਲਾਕ ਨਹੀਂ ਹੋਇਆ ਤੇ ਬਲਵਿੰਦਰ ਸਿੰਘ ਨੇ ਜਿਹੜਾ ਇਹਦੇ ਨਾਲ ਵਿਆਹ ਕਰਾ ਲਿਆ, ਤੇ ਉਹ ਆਪਣੀਆਂ ਧੀਆਂ ਨੂੰ ਲੈ ਕੇ ਜਿਹੜੀਆਂ ਬਠਿੰਡੇ ਦੇ ਗਲੀਆਂ ਬਾਜ਼ਾਰਾਂ ਦੇ ਵਿੱਚ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਆਪਣੀਆਂ ਬੱਚੀਆਂ ਦਾ ਪਾਲਣ ਪੋਸ਼ਣ ਕਿੰਨੇ ਹਾਲਾਤਾਂ ਦੇ ਵਿੱਚ ਕਰਦੀ ਹੈ, ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਫਿਰ ਅੱਗੇ ਗੱਲਬਾਤ ਕਰਦੇ ਆ ਕਿ ਇਹੋ ਜਿਹੇ ਲੋਕਾਂ ਦਾ।
ਤੁਸੀਂ ਕੱਲ੍ਹ ਦੀ ਖਬਰ ਦੇਖੀ ਜਾਂਦੇ ਹੋ ਵੀ ਜਿਹੜੀ ਥਾਰ ਵਾਲੀ ਕਾਂਸਟੇਬਲ ਅਮਨਦੀਪ ਕੌਰ, ਜਿਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਵਿਆਹ ਕਰਾ ਲਿਆ। ਮੇਰੇ ਵੱਲੋਂ ਕੋਈ ਡਿਵੋਰਸ ਨਹੀਂ ਹੋਇਆਗਾ। ਬਿਨਾਂ ਡਿਵੋਰਸ ਤੋਂ ਇਸ ਬੰਦੇ ਨੇ ਇਸ ਅਮਨਦੀਪ ਕਾਂਸਟੇਬਲ ਨਾਲ ਵਿਆਹ ਕਰਾਇਆਗਾ। ਮੈਂ ਕੱਲ੍ਹ ਦੀ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਸੀਗੀ, ਉਹਦੇ ਕਾਰਨ ਮੈਨੂੰ ਹੁਣ ਬੁਲਾਇਆ ਗਿਆ ਸ਼ਾਮ ਨੂੰ, ਤੇ ਮੈਨੂੰ ਤਕਰੀਬਨ ਘੰਟਾ ਹੋ ਗਿਆ ਸੀ ਇੱਥੇ ਆਈ ਨੂੰ। ਇਹਨਾਂ ਨੇ ਬਿਆਨ ਲੈ ਲਏ ਨੇ। ਮੈਂ ਹੁਣ ਸਰ ਨੂੰ ਇਹੀ ਰਿਕੁਐਸਟ ਕੀਤੀ ਸੀ, ਮੇਰੇ ਕੋਲ ਘਰ ਨਹੀਂ ਹੈਗਾ, ਮੈਂ ਬੱਚਿਆਂ ਨਾਲ ਕਿੱਥੇ ਜਾਵਾਂ? ਪਰ ਇਹ ਕਹਿੰਦੇ ਜੀ ਅਸੀਂ ਇਹ ਜਿਹਾ ਲਾਅ ਦੇਖਾਂਗੇ, ਜਿਹੜੀ ਕਾਰਵਾਈ ਹੋਈ ਅਸੀਂ ਉਹ ਕਰਾਂਗੇ ਤੇ ਅਸੀਂ ਗ੍ਰੰਥੀ ਸਿੰਘ ਦੇ ਵੀ ਬਿਆਨ ਲਿੱਤੇ ਜਾਣਗੇ। ਇਹ ਤਾਂ ਤੁਸੀਂ ਦਿੱਤੇ ਹੈ ਨਾ ਵੀ ਕਾਗਜ਼ ਪੱਤਰ, ਤੁਹਾਡੇ ਕੋਲ ਕੋਈ ਫੋਟੋਗ੍ਰਾਫ, ਕਿਉਂਕਿ ਉੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆਗਾ। ਇਹ ਤਾਂ ਪਹਿਲਾਂ ਇਹ ਵੀ ਕਹਿੰਦੀ ਸੀ ਵੀ ਮੈਂ ਚਿੱਟਾ ਨਹੀਂ ਵੇਚਦੀ, ਪਰ ਜਦੋਂ ਦੋ ਸਾਲਾਂ ਬਾਅਦ ਇਹਨਾਂ ਨੇ ਸ਼ਰੇ ਆਪਦੇ ਇਹਨਾਂ ਦੇ ਅਧਿਕਾਰੀਆਂ ਨੇ ਪਕੜਿਆਗਾ, ਉਦੋਂ ਪ੍ਰੂਫ ਵੀ ਹੋ ਗਿਆ ਵੀ ਇਹ ਚਿੱਟਾ ਵੇਚਦੀ ਆ। ਉਵੇਂ ਹੁਣ ਇਹ ਮੈਨੂੰ ਉਲਝਾ ਰਹੇ ਨੇ।
ਇਹ ਆ ਗੁਰਮੀਤ ਕੌਰ ਜਿਹੜੀ ਕਿ ਬਲਵਿੰਦਰ ਸਿੰਘ ਦੀ ਪਤਨੀ ਦੱਸ ਦੱਸਦੀ ਆ ਕਿ ਜਿਹੜਾ ਬਲਵਿੰਦਰ ਸਿੰਘ ਆ, ਜਿਹੜਾ ਕਿ ਅਮਨਦੀਪ ਕੌਰ ਨੇ ਪੱਟ ਲਿਆ। ਹੁਣ ਦੱਸਿਆ ਜਾ ਰਿਹਾ ਇਹਨੂੰ ਪਤਾ ਲੱਗਿਆ ਕਿ ਉਹਦੇ ਨਾਲ ਵਿਆਹ ਵੀ ਰਚਾਇਆ ਹੋਇਆਗਾ। ਹੁਣ ਇਹ ਫੇਰ ਜਿਹੜਾ ਥਾਣਿਆਂ ਦੇ ਵਿੱਚ ਪਹੁੰਚੀ ਆ। ਹੁਣ ਫੇਰ ਪੁਲਿਸ ਕਹਿੰਦੀ ਹੈ ਕਿ ਅਸੀਂ ਸਾਰੇ ਐਂਗਲ ਦੇਖਾਂਗੇ, ਫੋਟੋਆਂ ਦੇਖਾਂਗੇ, ਵੀਡੀਓ ਵੇਖਾਂਗੇ, ਤਾਂ ਜਾ ਕੇ ਅਗਲੀ ਕਾਰਵਾਈ ਕਰਾਂਗੇ। ਜਾਣੀ ਕਿ ਲਗਾਤਾਰ ਜਿਹੜੀ ਇਹ ਵੀ ਇੱਕ ਔਰਤ ਗੁਰਮੀਤ ਕੌਰ ਆ, ਸੰਘਰਸ਼ ਲੜਦੀ ਆ ਰਹੀ ਆ। ਪੁਲਿਸ ਤੇ ਕਈ ਵਾਰ ਇਹਨੇ ਦੋਸ਼ ਲਾਏ ਆ ਕਿ ਪੁਲਿਸ ਵੱਲੋਂ ਇਹਨੂੰ ਚੁੱਕ ਚੁਕਾ ਕੇ ਜਿਹੜਾ ਜਿਹੜਾ ਸਰਸੇ ਦੇ ਵਿੱਚ ਵੀ ਕਈ ਵਾਰ ਜਿਹੜਾ ਉੱਥੇ ਭੇਜਿਆ ਗਿਆ, ਪਰ ਇਹ ਬਠਿੰਡੇ ਦੇ ਵਿੱਚ ਰਹਿੰਦੀ ਆ। ਇਹਨੇ ਬੜਾ ਦੋਸ਼ ਦੋਸ਼ ਲਾਇਆ ਕਿ ਜਿਹੜਾ ਉਹਨਾਂ ਦਾ ਪਤੀ ਆ ਬਲਵਿੰਦਰ ਸਿੰਘ, ਉਹਨੇ ਦੂਸਰਾ ਵਿਆਹ ਕਰਵਾ ਲਿਆ ਕਾਂਸਟੇਬਲ ਆ ਜਿਹੜਾ ਅਮਨਦੀਪ ਕੌਰ ਦੇ ਨਾਲ ਆ। ਤੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹ ਦੱਸ ਰਹੀ ਆ ਕਿ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰਾਂ।
ਦੀਪ ਨੂੰ ਮੈਂ ਤੁਹਾਨੂੰ ਕਹਿੰਦੀ ਆ ਵੀ ਇਹੋ ਜਿਹੇ ਲੋਕਾਂ ਦਾ ਸਾਥ ਨਾ ਦਿਓ, ਦੂਜਿਆਂ ਦਾ ਘਰ ਉਜਾੜਨ ਵਿੱਚ ਸਾਥ ਨਾ ਦਿਓ। ਇਹ ਕੰਮ ਚੰਗੀਆਂ ਗੱਲਾਂ ਨਹੀਂ ਗੀਆਂ ਤੁਹਾਡੇ ਵਾਸਤੇ। ਮੇਰੇ ਕੋਲ ਜੀ ਪ੍ਰੂਫ ਹੈਗੇ ਨੇ। ਪਹਿਲਾਂ ਵੀ ਇਹਨਾਂ ਨੇ ਮੈਨੂੰ, ਜਦੋਂ ਇਹ ਵਾਰਦਾਤ ਹੋਈ ਸੀ, ਅਮਨਦੀਪ ਕੌਰ ਫੜੀ ਗਈ ਸੀਗੀ, ਉਦੋਂ ਵੀ ਇਹਨਾਂ ਨੇ ਰਾਤ ਨੂੰ ਮੈਨੂੰ ਇੱਥੋਂ ਗੱਡੀ ਕਰਾ ਕੇ ਸਰਸੇ ਸ਼ਿਫਟ ਕੀਤਾ ਸੀ ਵੀ ਇਹ ਕੁੜੀ ਦੇ ਕੋਲ ਪ੍ਰੂਫ ਨੇ ਜਾਂ ਇਹ ਕੁੜੀ ਕੁਛ ਨਾ ਕੁਛ ਇਹ ਰੌਲਾ ਪਾ।
ਇਹ ਵੀ ਦੱਸਿਆ ਜਾ ਰਿਹਾ ਕਿ ਗੁਰਮੀਤ ਕੌਰ ਨੇ ਜਿਹੜਾ ਇਲਜ਼ਾਮ ਲਾਇਆ ਕਿ ਇਹਨੂੰ ਜਿਹੜਾ ਪਹਿਲਾਂ ਸਰਸੇ ਵਿੱਚ ਛੱਡ ਦਿੱਤਾ ਸੀ, ਜਿਹੜਾ ਬਾਅਦ ਦੇ ਵਿੱਚ ਇਹਨੂੰ ਸਾਰੇ ਕਾਸੇ ਦਾ ਪਤਾ ਲੱਗਿਆ ਕਿ ਅਮਨਦੀਪ ਕੋਲ ਕਿੱਥੋਂ ਰੁਪਈਆ ਆਉਂਦਾ, ਕੌਣ ਲਿਆ ਕੇ ਦਿੰਦਾ, ਕਿੱਥੋਂ ਚਿੱਟਾ ਆਉਂਦਾ, ਇਹਦਾ ਫਾਜ਼ਿਲਕਾ ਤੋਂ ਚਿੱਟਾ ਆਉਂਦਾ, ਕਿੱਥੇ ਕਿੱਥੇ ਜਾ ਕੇ ਵੇਚਦੇ ਸੀ, ਜਿਹੜਾ ਵੱਡੇ ਇਲਜ਼ਾਮ ਆ। ਹੁਣ ਗੁਰਮੀਤ ਕੌਰ ਜਿਹੜਾ ਕਿ ਦਰ ਦਰ ਦੀਆਂ ਠੋਕਰਾਂ ਖਾ ਖਾ ਰਹੀ ਆ। ਤੇ ਹੁਣ ਵੇਖਦੇ ਆ ਕਿ ਇੱਕ ਗਰੀਬ ਦੀ ਜਿਹੜੀ ਆ ਜਿਹੜੀ ਹਾ ਕਹਿੰਦੇ ਹੁੰਦੇ ਆ, ਉਹ ਜ਼ਰੂਰ ਲੱਗਦੀ ਆ। ਜ਼ਰੂਰ ਬੰਦੇ ਨੂੰ ਜਿਹੜਾ ਕਿਤੇ ਨਾ ਕਿਤੇ ਜ਼ਰੂਰ ਸੋਚਣਾ ਪੈਂਦਾਗਾ। ਕਿਸੇ ਦਾ ਘਰ ਪੱਟਣਾ ਬਹੁਤ ਜਿਹੜਾ ਬੁਰੀ ਗੱਲ ਆ, ਮਾੜੀ ਗੱਲ ਆ, ਪਰ ਜੇਕਰ ਤਲਾਕਸ਼ੁਦਾ ਹੁੰਦਾ ਉਹ ਗੱਲ ਵੱਖਰੀ ਆ। ਅਜੇ ਤਲਾਕ ਲੈਤਾ ਨਹੀਂ, ਕਹਿੰਦੇ ਕਿ ਉਸ ਤੋਂ ਪਹਿਲਾਂ ਹੀ ਜਿਹੜਾ ਬਲਵਿੰਦਰ ਸਿੰਘ ਨੇ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਮੈਰਿਜ ਕਰਵਾ ਲਈ ਆ। ਹੁਣ ਅਗਲਾ ਦੇਖਦੇ ਆ ਕਿ ਪੁਲਿਸ ਕੀ ਕਹਿੰਦੀ ਹੈ, ਕੀ ਮਾਮਲਾ ਇਹਦਾ ਸਾਹਮਣੇ ਆਉਂਦਾਗਾ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।